Ludhiana ਵਿੱਚ ਜਦੋਂ ਬਿਜਲੀ ਗੁੱਲ ਹੋਣ ਤੋਂ ਬਾਅਦ ਘਰ ਦੇ ਵਿੱਚ ਹਨੇਰਾ ਛਾ ਗਿਆ ਤਾਂ ਰਸੋਈ 'ਚ ਮੋਮਬੱਤੀ ਜਗਾਉਣ ਦੇ ਨਾਲ ਰਸੋਈ ਦੇ ਵਿੱਚ ਧਮਾਕਾ ਹੋ ਗਿਆ। ਖਬਰ Ludhiana ਤੋਂ ਸਾਹਮਣੇ ਆਈ ਹੈ। ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਜਾਂਦਾ ਹੈ। ਚੰਗੀ ਗੱਲ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਲੋਕਾਂ ਨੇ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਹੈ। ਬੀਤੀ ਦੇਰ ਸ਼ਾਮ Ludhiana ਦੇ ਟਿੱਬਾ ਰੋਡ ਤੇ ਮਾਮਲਾ ਸਾਹਮਣੇ ਆਉਂਦਾ ਹੈ, ਜਦੋਂ ਉੱਥੋਂ ਦੇ ਸਥਿਤ ਘਮੋੜੀਆ ਕਲੋਨੀ ਦੇ ਇੱਕ ਨੰਬਰ ਘਰ ਦੇ ਵਿੱਚ ਧਮਾਕਾ ਹੋ ਜਾਂਦਾ ਹੈ। ਸਾਰਾ ਸਮਾਨ ਸੜ ਕੇ ਸੁਆਹ ਹੋ ਜਾਂਦਾ ਹੈ। ਅੱਗ ਲੱਗਣ ਸਮੇਂ ਘਰ ਦੇ ਵਿੱਚ ਕੋਈ ਨਹੀਂ ਸੀ, ਜਿਸ ਦੇ ਕਾਰਨ ਜਾਨੀ ਨੁਕਸਾਨ ਹੋਣੋਂ ਬਚਾ ਰਹਿ ਗਿਆ, ਪਰ ਘਰ ਦਾ ਸਾਰਾ ਸਮਾਨ ਸੜ ਗਿਆ। ਤਸਵੀਰਾਂ ਵੇਖ ਸਕਦੇ ਹੋ ਕਿ ਘਰ ਦੀ ਮਾਲਕਿਨ ਨੇ ਜੋ ਕਿਹਾ ਹੈ, ਉਸ ਦੇ ਜੋ ਬਿਆਨ ਸਾਹਮਣੇ ਆਏ ਨੇ, ਉਸਨੇ ਦੱਸਿਆ ਹੈ ਕਿ ਉਹ ਕਿਸੇ ਕੰਮ ਲਈ ਬਾਜ਼ਾਰ ਗਈ ਸੀ, ਬੱਚੇ ਵੀ ਕੰਮ ਤੇ ਗਏ ਹੋਏ ਸਨ। ਜਦੋਂ ਕੁਝ ਸਮੇਂ ਬਾਅਦ ਘਰ ਵਾਪਸ ਆਏ ਤਾਂ ਦੇਖਿਆ ਕਿ ਘਰ ਨੂੰ ਅੱਗ ਲੱਗੀ ਹੋਈ ਸੀ। ਉਸਨੇ ਇਹ ਵੀ ਦੱਸਿਆ ਕਿ ਬਿਜਲੀ ਚਲੇ ਜਾਣ ਨਾਲ ਘਰ ਦੇ ਵਿੱਚ ਹਨੇਰਾ ਹੋ ਗਿਆ। ਉਹ ਰਸੋਈ ਵਿੱਚ ਮੋਮਬੱਤੀ ਉਸਨੇ ਜਗਾਈ ਸੀ, ਜਿਸ ਤੋਂ ਬਾਅਦ ਖੁਦ ਬਾਜ਼ਾਰ ਚਲੀ ਗਈ ਤੇ ਪਿੱਛੋਂ ਘਰ ਨੂੰ ਅੱਗ ਲੱਗ ਗਈ। ਨਜ਼ਦੀਕੀ ਲੋਕਾਂ ਨੇ ਦੱਸਿਆ ਕਿ ਜਿਵੇਂ ਹੀ ਮੋਮਬੱਤੀ ਜਗਾਈ ਤਾਂ ਗੈਸ ਸਿਲੰਡਰ ਦੀ ਪਾਈਪ ਜੋ ਕਿ ਪਹਿਲਾਂ ਤੋਂ ਹੀ ਲੀਕ ਹੋ ਰਹੀ ਸੀ, ਇਸ ਦੇ ਕਾਰਨ ਰਸੋਈ ਗੈਸ ਲੀਕ ਹੋਣ ਦੇ ਕਾਰਨ ਧਮਾਕਾ ਹੋਇਆ ਹੈ। ਲੋਕਾਂ ਨੇ ਇਹ ਵੀ ਦੱਸਿਆ ਕਿ ਘਰ ਦੇ ਵਿੱਚ ਦੋ ਗੈਸ ਸਿਲੰਡਰ ਰੱਖੇ ਹੋਏ ਸਨ, ਕਿਸੇ ਤਰ੍ਹਾਂ ਇੱਕ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਵੱਡਾ ਹਾਦਸਾ ਹੋਣੋਂ ਟਲ ਗਿਆ।
ਹਾਂਜੀ ਅੰਕਲ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਲਸ਼ਨ ਕੁਮਾਰ ਜੀ।
ਅੱਛਾ, ਇਹ ਕਿਹੜਾ ਏਰੀਆ ਪੈਂਦਾ ਜਿੱਥੇ ਅੱਗ ਲੱਗੀ ਹੈ?
ਇਹ ਰਿ- ਰਿ- ਰਿਸ਼ੀ ਨਗਰ ਜੀ।
ਤੇ ਤੁਸੀਂ ਇਸ ਮੁਹੱਲੇ ਦੇ ਵਿੱਚ ਰਹਿੰਦੇ ਹੋ?
ਅਸੀਂ ਇਸ ਮੁਹੱਲੇ ਤਾਂ ਨਹੀਂ ਰਹਿੰਦੇ ਕਿ, ਥੋੜ੍ਹੀ ਦੂਰ ਰਹਿੰਦੇ ਹਾਂ, ਲੇਕਿਨ ਮੈਂ ਇੱਥੇ ਹੀ ਖੜ੍ਹਾ ਸੀਗਾ ਜਦੋਂ ਇਹ ਕਾਂਡ ਹੋਇਆ।
ਅੱਛਾ, ਕੀ ਕੀ ਕਾਰਨ ਕੀ ਸੀਗਾ ਅੱਗ ਲੱਗਣ ਦਾ ਅੰਕਲ? ਫੇਰ ਸਾਹਮਣੇ ਦੇਖ,
ਕਾਰਨ ਕੋਈ ਗ- ਗੈਸ ਪਾਈਪ ਲੀਕ ਹੋਇਆ ਸਰ।
ਅੱਛਾ, ਕੀ ਮਤਲਬ ਅਹ, ਕਿੱਦਾਂ ਪਤਾ ਲੱਗਿਆ ਵੀ ਘਰ ਦੇ ਵਿੱਚ ਜਿਹੜਾ ਅੱਗ ਲੱਗੀ ਹੈ?
ਉਹ ਤਾਂ ਜਦੋਂ ਇਹ, ਰੋ- ਗਲੀ 'ਚ ਰੌਲਾ ਪਿਆ ਤੇ ਅਸੀਂ ਇਕੱਠੇ ਹੋਏ ਹਾਂ ਵੀ ਇਸ ਇਸ ਤਰ੍ਹਾਂ ਵੀ ਅੱਗ ਲੱਗੀ ਹੈ ਤੇ ਕਾਫੀ ਨੁਕਸਾਨ ਹੋ ਗਿਆ।
ਅੱਛਾ ਜੀ। ਅੱਛਾ।
ਇਹਨਾਂ ਦੇ ਪੱਲੇ ਤਾਂ ਕੁਛ ਨਹੀਂ ਬਚਿਆ ਹੈਗਾ, ਸਾਰਾ ਘਰ ਦਾ ਨੁਕਸਾਨ ਹੀ ਹੋ ਗਿਆ।
ਅੱਛਾ, ਤੇ ਮੌਕੇ ਤੇ ਫਿਰ ਲੋਕਾਂ ਵੱਲੋਂ ਅੱਗ ਬੁਝਾ ਕੇ?
ਲੋਕਾਂ ਨੇ, ਆਂਢੀ ਗੁਆਂਢੀਆਂ ਨੇ ਪਾਣੀ ਪਾ ਕੇ ਅੱਗ ਬੁਝਾਈ ਹੈ।
ਅੱਛਾ ਜੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ, ਕਿਉਂਕਿ ਹੁਣ ਇਹਨਾਂ ਦਾ ਜਿਹੜਾ ਘਰ ਹੈ?
ਮੰਗ ਦੇਖੋ ਜੀ, ਜੋ ਵੀ ਹੈਗਾ ਇਹਨਾਂ ਨੂੰ ਮਤਲਬ ਕਿ ਮਾੜੀ ਮੋਟੀ ਹੈਲਪ ਚਾਹੀਦੀ ਹੈ ਵੀ ਆਪਣਾ ਘਰ ਚਲਾ ਸਕਣ ਹੋਰ।
ਹਾਂਜੀ ਹਾਂਜੀ। ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਸ਼ੁਭਮ ਹੈ ਜੀ।
ਬਾਈ ਜੀ, ਮਹੱਲੇ ਦੇ ਰਹਿਣ ਵਾਲੇ?
ਹਾਂਜੀ ਬ੍ਰਦਰ।
ਅੱਛਾ, ਕੀ ਹੋਇਆ ਕੀ ਹੈ?
ਹਾਂਜੀ ਬ੍ਰਦਰ, ਮੈਂ ਐਕਚੁਅਲੀ ਕੰਮ ਤੋਂ ਵਾਪਸ ਆਇਆ ਸੀਗਾ ਅਤੇ ਸਾਨੂੰ ਮੁਹੱਲੇ ਦੇ ਵਿੱਚ ਇੱਕਦਮ ਹਫੜਾ ਦਫੜੀ ਮਚੀ ਹੋਈ ਸੀਗੀ ਅਤੇ ਸਾਰੇ ਇੱਧਰ ਨੂੰ ਭੱਜ ਰਹੇ ਸੀਗੇ ਅਤੇ ਮੈਂ ਵੀ ਉਹਨਾਂ ਦੇ ਨਾਲ ਇੱਧਰ ਨੂੰ ਆਇਆ। ਜਦੋਂ ਇੱਥੇ ਆ ਕੇ ਦੇਖਿਆ, ਇੱਥੇ ਅੱਗ ਲੱਗੀ ਹੋਈ ਸੀ ਬਹੁਤ ਜ਼ਿਆਦਾ ਅਤੇ ਮੁਹੱਲੇ ਵਾਲਿਆਂ ਨੇ ਬ੍ਰਦਰ ਸਾਰਿਆਂ ਨੇ ਮਿਲ ਕੇ ਅੱਗ ਬੁਝਾਈ।
ਹੂੰ
ਆਪਣੇ ਘਰਾਂ 'ਚੋਂ ਬਾਲ ਬਾਲਟੀ ਲੈ ਕੇ ਆਏ, ਕਿਸੇ ਨੇ ਆਪਣੇ ਘਰੋਂ ਪਾਈਪਾਂ ਲਾਈਆਂ, ਕੋਈ ਕਿੱਦਾਂ ਆ ਰਿਹਾ ਸੀ, ਕੋਈ ਕਿੱਦਾਂ ਆ ਰਿਹਾ ਸੀ।
ਹੂੰ
ਬ੍ਰਦਰ, ਸਾਰੇ ਮੁਹੱਲੇ ਵਾਲਿਆਂ ਨੇ ਮਿਲ ਕੇ ਅੱਗ ਬੁਝਾਈ। ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ, ਕਿਉਂਕਿ ਇਹ ਜਿਹੜਾ ਇਹਨਾਂ ਦਾ ਘਰ ਹੈ, ਜਿਹੜਾ ਤਕਰੀਬਨ ਸਾਰਾ ਘਰ ਜਿਹੜਾ ਅਹ, ਸੜ ਚੁੱਕਾ ਹੈ, ਘਰ ਦਾ ਕੋਈ ਸਮਾਨ ਨਹੀਂ ਬਚਿਆ, ਕੀ ਕਹਿਣਾ ਚਾਹੋ?
ਹਾਂਜੀ। ਜੀ। ਜੀ ਬ੍ਰਦਰ। ਬ੍ਰਦਰ ਦੇਖੋ, ਮੈਂ ਤਾਂ ਇਹੀ ਕਹਿਣਾ, ਇਹ ਵੀ ਗਰੀਬ ਬੰਦੇ ਨੇ, ਤੁਸੀਂ ਤਾਂ ਦੇਖ ਹੀ ਚੁੱਕੇ ਹੋ, ਇਹਨਾਂ ਦੇ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ। ਇੱਕ ਵੀ ਚੀਜ਼ ਆ ਜਿਹੜੀ ਇਹਨਾਂ ਕੋਲ ਦੇਖੋ, ਕੋਈ ਵੀ ਸਮਾਨ ਨਹੀਂ ਬਚਿਆ। ਅਸੀਂ ਤਾਂ ਇਹੀ ਕਹਿੰਦੇ ਹਾਂ, ਚਲੋ ਗਰੀਬ ਬੰਦਾ ਵਾ, ਇਹਨਾਂ ਨੂੰ ਜੋ ਇਹਨਾਂ ਦਾ ਬਣਦਾ ਹਰਜਾਨਾ ਇਹਨਾਂ ਨੂੰ ਦਵਾਇਆ ਜਾਵੇ, ਜੋ ਵੀ ਸਰਕਾਰ ਵੱਲੋਂ ਮਦਦ ਮਿਲਦੀ ਹੈ ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਇਹ ਆਪਣਾ ਗੁਜ਼ਾਰਾ ਕਰ ਸਕਣ। ਧੰਨ।
Ludhiana live ਦੇ ਲਈ ਅਮਿਤ ਥਾਪੜ ਦੀ ਰਿਪੋਰਟ।